ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਦੇ ਵਿੱਚ ਮੈਂ ਦੋ ਗੱਲਾਂ ਕਰਨੀਆਂ ਨੇ, ਬਲਕਿ ਤਿੰਨ ਗੱਲਾਂ ਕਰਨੀਆਂ ਨੇ। ਇੱਕ ਤਾਂ ਇਹ ਕਿ ਜਿਹੜੀ ਗੱਲ ਕੀਤੀ ਹੈ SGPC ਨੇ ਜਾਂ ਧਾਮੀ ਸਾਹਿਬ ਨੇ ਕਿ ਜੀ ਜਿਹੜਾ AI ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਉਹ ਗੁਰਬਾਣੀ, ਸਾਡੇ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕਰ ਰਿਹਾ ਹੈ, ਗਲਤ ਢੰਗ ਨਾਲ ਪੇਸ਼ ਕੀਤਾ ਜਾ ਰਿਹਾ ਹੈ, ਤੇ ਉਹਨਾਂ ਨੇ ਸਾਰੇ ਪਲੇਟਫਾਰਮ ਨੂੰ ਇੱਕ ਈਮੇਲ ਕੀਤੀ ਹੈ। ਇੱਕ ਤਾਂ ਇਹ 'ਤੇ ਗੱਲ ਕਰਾਂਗੇ ਕਿ ਇੱਥੇ SGPC ਦਾ ਕੀ ਕਸੂਰ ਹੈ, ਚਿੱਠੀ ਲਿਖਣ ਨਾਲ ਨਹੀਂ ਕੁਛ ਹੁੰਦਾ। ਇੱਕ ਤਾਂ ਇਹ ਗੱਲ ਕਰ। ਦੂਜਾ ਮੈਂ ਖੁਦ ਇਹ ਦੱਸੂਗਾ ਵੀ ਮੈਂ ਵੀ AI ਨੂੰ ਵਰਤਿਆ ਔਰ ਕਿਉਂ ਵਰਤਿਆ, ਕਿਉਂਕਿ ਮੇਰੀ ਕਿਤਾਬ ਜਿਹੜੀ ਜਿੱਤ ਦਾ ਮੰਤਰ ਹੈ, ਉਹ ਲਾਅ ਆਫ ਅਟਰੈਕਸ਼ਨ ਦੇ ਬੇਸ ਤੇ ਹੈ। ਤੇ ਲਾਅ ਆਫ ਅਟਰੈਕਸ਼ਨ ਗੁਰਬਾਣੀ 'ਚ ਕਿਸ ਤਰ੍ਹਾਂ ਉਸ ਨੂੰ ਦੇਖਿਆ ਜਾਂਦਾ ਹੈ, ਕੀ ਕੋਈ ਮੰਤਰ ਗੁਰਬਾਣੀ 'ਚ ਵੀ ਹੈ? ਇਹ ਮੈਂ AI ਨੂੰ ਪੁੱਛਿਆ, ਉਹਨੇ ਮੈਨੂੰ ਕੀ ਦੱਸਿਆ, ਮੈਂ ਉਹਦੀ ਗੱਲ ਕਰਨੀ ਹੈ। ਤੀਜਾ ਮੈਂ ਇੱਕ ਸੁਜੈਸ਼ਨ ਦੇਣਾ SGPC ਨੂੰ ਕਿ AI ਆਪਣੇ ਆਪ 'ਚ ਕੁਛ ਨਹੀਂ, ਇਹਨੇ ਤਾਂ ਉਹੀ ਕੁਝ ਚੱਕਣਾ ਹੈ ਜੋ ਪਿਆ ਹੁੰਦਾ, ਤੇ ਅਸੀਂ ਦੇ ਕੀ ਰਹੇ ਹਾਂ? ਸਾਡੇ ਕਿੰਨੇ ਕੁ ਬੰਦਿਆਂ ਨੇ, ਮੈਂ ਡਾਕਟਰ ਗੁਰਭਗਤ ਸਿੰਘ ਦੀ ਐਗਜ਼ਾਮਪਲ ਦੇਣੀ ਹੈ ਕਿ ਉਹਨਾਂ ਨੇ ਜਿਹੜਾ ਉਹਨਾਂ ਦਾ ਕੰਮ ਰਹਿ ਗਿਆ ਟਰਾਂਸਲੇਸ਼ਨ ਕਰਨ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਉਹਨੂੰ ਕੋਈ ਪੂਰਾ ਕਰ ਰਿਹਾ ਜਾਂ ਤੁਸੀਂ ਕਿਸੇ ਤੋਂ ਹੋਰ ਤੋਂ ਪੂਰਾ ਕਰਵਾ ਰਹੇ ਹੋ, ਜਾਂ ਕਿਸ ਕਿਸਮ ਦੇ ਟੀਕੇ ਅਸੀਂ ਕਰ ਰਹੇ ਹਾਂ? ਤਾਂ ਇਹ ਸਾਰੀਆਂ ਗੱਲਾਂ ਇਸ ਵੀਡੀਓ 'ਚ ਆਪਾਂ ਕਰਨੀਆਂ ਨੇ। ਤੇ ਲੇਕਿਨ ਪਹਿਲਾਂ ਅਪੀਲ ਕਰਨੀ ਹੈ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅੱਜ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਪਲੀਜ਼ ਕਰ ਲਵੋ। ਲੋ, ਸ਼ੁਰੂਆਤ ਆਪਾਂ ਕਰਦੇ ਹਾਂ ਜਿਹੜੀ ਖਬਰ ਤੋਂ। ਖਬਰ ਤਾਂ ਇਹ ਹੈ ਕਿ SGPC, Shiromani Gurdwara Prabandhak committee ਨੇ ਇਹ ਕਿਹਾ ਹੈ ਕਿ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਨੇ ਦੇਸ਼ ਵਿਦੇਸ਼ ਤੋਂ। ਕੀ ਸ਼ਿਕਾਇਤਾਂ ਮਿਲ ਰਹੀਆਂ ਨੇ? ਕਹਿੰਦੇ ਜੀ ਜਿਹੜੇ ਗੁਰਬਾਣੀ ਨੂੰ ਗਲਤ ਤਰੀਕੇ ਨਾਲ ਪੇਸ਼ ਕਰ ਰਹੀ ਹੈ AI। ਦੇਖੋ, ਜਿੱਥੇ ਤੱਕ ਤਾਂ ਗੁਰਬਾਣੀ ਨੂੰ ਪੇਸ਼ ਕਰਨ ਦੀ ਗੱਲ ਹੈ, ਉਹਦੇ ਬਾਰੇ ਚਰਚਾ ਹੋ ਸਕਦੀ ਹੈ ਕਿ ਕਰ ਸਕਦੀ ਹੈ ਕਿ ਨਹੀਂ। ਹਾਂ, ਤਸਵੀਰਾਂ ਨਾਲ ਛੇੜਛਾੜ ਹੋ ਸਕਦੀ ਹੈ, ਇਹ ਵੀ ਗੱਲ ਤਸਵੀਰਾਂ ਨਾਲ ਛੇੜਛਾੜ ਹੋ ਰਹੀ ਹੈ, ਬਿਲਕੁਲ ਹੈ। ਪਰੰਪਰਾਵਾਂ ਉਹਨੂੰ ਕੀ ਪਤਾ, ਉਹ ਤਾਂ ਤੁਸੀਂ ਦੱਸਣੀਆਂ ਨੇ ਨਾ, ਉਹੀ ਆਉਣਗੀਆਂ। ਤੇ ਸਾਡੇ ਤਾਂ ਇੱਕ ਗੁਰਦੁਆਰਾ ਛੱਡ ਦੂਜੇ ਦੀ ਪਰੰਪਰਾ ਅਲੱਗ ਹੈ, ਉਹਦੀ ਮਰਿਆਦਾ ਇਹ ਸਾਡੀ ਮਰਿਆਦਾ ਜੀ ਉਹਨਾਂ ਦੀ ਮਰਿਆਦਾ। ਅਸੀਂ ਕਿਹੜੇ ਗ੍ਰੰਥ ਦਾ ਪ੍ਰਕਾਸ਼ ਕਰਨਾ ਕਿ ਨਹੀਂ ਕਰਨਾ, ਤੇ AI ਨੂੰ ਥੋੜ੍ਹੀ ਪਤਾ ਹੈ, ਉਹਨੇ ਤਾਂ ਤੁਹਾਡੇ ਕੋਲੋਂ ਚੱਕਣੀ ਹੈ ਗੱਲ। ਖੈਰ, ਤਾਂ ਜਿਹੜੀਆਂ ਦੋ ਗੱਲਾਂ ਕੀਤੀਆਂ SGPC ਦੇ ਪ੍ਰਧਾਨ ਸਾਹਿਬ ਨੇ, ਕਹਿੰਦੇ ਦੇਖੋ, ਇੱਕ ਤਾਂ ਸਾਨੂੰ ਇੰਟਰਨੈਟ ਤੇ ਧਮਕੀਆਂ ਮਿਲ ਰਹੀਆਂ ਨੇ, ਬਿਲਕੁਲ ਜਿਹੜੇ ਈਮੇਲ ਆ ਰਹੀਆਂ ਨੇ ਹਰਮੰਦਰ ਸਾਹਿਬ, ਇਹ 'ਚ ਕੋਈ ਦੋ ਰਾਵਾ ਨਹੀਂ, ਫੜੇ ਨਹੀਂ ਗਏ। ਚਲੋ ਕੋਈ ਕਹਿੰਦੇ ਮੁਸ਼ਕਿਲ ਹੈ ਕੰਮ, ਚਲੋ 10 ਕੁ ਈਮੇਲਾਂ ਆਈਆਂ ਨੇ, ਉਹਦਾ ਜ਼ਿਕਰ ਉਹਨੇ ਕੀਤਾ। ਦੂਜੀ ਕਹਿੰਦੇ ਗੁਰਬਾਣੀ ਦੀ ਗਲਤ ਪੇਸ਼ਕਾਰੀ ਹੋ ਰਹੀ ਹੈ, ਇਹ ਉਹਨਾਂ ਨੇ ਕਿਹਾ। ਤੇ ਕਹਿੰਦੇ ਗੁਰਬਾਣੀ, ਸਿੱਖ ਇਤਿਹਾਸ ਤੇ ਗੁਰਮਤਿ ਬਾਰੇ ਜਾਣਕਾਰੀ ਗਲਤ।
ਜਿਹਦਾ ਮੈਂ ਜ਼ਿਕਰ ਕਰਦਾ ਅੱਗੇ ਜਾ ਕੇ। ਤਾਂ ਹੁਣ ਇਹਨਾਂ ਨੇ ਫਿਰ ਇਹ ਕੌਣ ਪੇਸ਼ ਕਰ ਰਿਹਾ? ਕਹਿੰਦੇ AI ਕਰ ਰਹੀ ਹੈ। ਤੇ AI ਦੇ ਫਿਰ ਇੱਕ ਈਮੇਲ ਭੇਜੀ ਹੈ ਇਹਨਾਂ ਨੂੰ। ਕਿਹਨੂੰ ਭੇਜੀ ਹੈ? ਸਾਰੇ ਜਿਹੜੇ ਪਲੇਟਫਾਰਮ ਨੇ ਉਹਨਾਂ ਨੂੰ। ਸਭ ਤੋਂ ਜ਼ਿਆਦਾ ਪਪੂਲਰ ਹੈ ਚੈਟ GPT, ਉਹਨੂੰ ਭੇਜੀ ਹੈ। ਡੀਪ ਸੀਕ ਹੈ ਜਿਹੜੀ ਚਾਈਨਾ ਦੀ, ਉਹਨੂੰ ਭੇਜੀ ਹੈ। ਗਰੋਕ ਹੈ, ਜੈਮਨੀ AI ਹੈ, ਜੈਮਨੀ ਆਰਟੀਫਿਸ਼ੀਅਲ ਇੰਟੈਲੀਜੈਂਸ, ਮੈਟਾ ਹੈ, ਗੂਗਲ ਹੈ, Veo 3 ਹੈ, ਡਿਸਕ੍ਰਿਪਟ ਹੈ, ਰਨਵੇ ML ਹੈ, ਪਿਕਟੋਰੀ ਹੈ, ਇੱਕ ਵੀਡੀਓ ਹੈ, DL2 ਹੈ, ਮਿਡ ਜਰਨੀ, DeepAI, ਮਤਲਬ ਸਭ ਨੂੰ ਭੇਜੀ। ਇਹ ਕਹਿੰਦੇ ਜੀ ਉਹਨਾਂ ਨਾਲ ਉਹਨਾਂ ਨੇ ਇੱਕ ਗ੍ਰਹਿ ਮੰਤਰੀ ਨੂੰ ਵੀ ਚਿੱਠੀ ਲਿਖਤੀ ਕਿ ਜੀ ਤੁਸੀਂ ਵੀ ਇਹ ਰੋਕੋ। ਹੁਣ ਮੈਨੂੰ ਸਮਝ ਨਹੀਂ ਆਉਂਦਾ ਕਿ ਈਮੇਲ ਕਰਨ ਨਾਲ ਰੁਕ ਜੂ? ਜਿਹੜੀਆਂ ਕੰਪਨੀਆਂ ਨੂੰ ਤੁਸੀਂ ਭੇਜੀ ਆ ਉਹ ਕੀ ਕਰ ਲੈਣਗੀਆਂ? ਨਾਲੇ ਉਹਨਾਂ ਦਾ ਇਹਦੇ 'ਚ ਕੀ, ਜਿਹੜੀ ਅਗਲੀ ਗੱਲ ਹੈ ਨਾ, ਉਹਨਾਂ ਦਾ ਰੋਲ ਕੀ ਹੈ? ਪਿਆਰੇ ਹਰਜਿੰਦਰ ਸਿੰਘ ਧਾਮੀ ਜੀ, ਉਹ AI ਆਪਣੇ ਆਪ 'ਚ ਕੁਛ ਨਹੀਂ। AI ਨੇ ਉਹ ਚੱਕਣਾ ਜਿਹੜਾ ਉੱਤੇ ਪਿਆ ਹੈ, ਜਿਹੜਾ ਆਲਰੇਡੀ ਪਿਆ ਹੈ। ਇੰਟਰਨੈਟ ਤੋਂ ਹੀ ਚੱਕਣਾ ਨਾ, ਇਹ ਦੁਨੀਆ ਉੱਥੋਂ ਲੈ ਕੇ ਆਉਂਦੀ ਹੈ ਇਨਫੋਰਮੇਸ਼ਨ। ਉਹਨੇ ਕਿਸੇ ਮਨੋਂ, ਤੁਹਾਡੇ ਮਨ 'ਚ ਕੀ ਹੈ ਨਹੀਂ, ਜਿਹੜਾ ਤੁਸੀਂ ਪਾਤਾ ਤੇ ਉਹ ਤੋਂ ਉਹਨੇ ਚੱਕਣਾ। ਤੇ ਹੁਣ ਪ੍ਰੋਬਲਮ ਤਾਂ ਆਹੀ ਹੈ ਕਿ ਅਸੀਂ ਪਾਇਆ ਕੀ ਹੋਇਆ, ਜਿਹੜਾ ਅਸੀਂ ਪਾਇਆ ਉਹਦੇ 'ਚੋਂ ਆਉਣਾ ਤੇ ਅਸੀਂ ਠੀਕ ਪਾਇਆ। ਸਵਾਲ ਇਹ ਹੈ, ਅਸੀਂ ਆਪਣੇ ਤੇ ਵੀ ਥੋੜ੍ਹਾ ਜਿਹਾ ਕਰ ਲਈਏ ਨਾ। ਮੈਂ ਤੁਹਾਨੂੰ ਦੱਸਦਾ ਕਿ ਸਾਡੇ ਕੋਲ ਬਹੁਤ ਘੱਟ ਵਿਦਵਾਨ ਨੇ ਜਿਹੜੇ ਬਹੁਤ ਪ੍ਰਤੀਬੱਧਤਾ ਨਾਲ ਲੱਗੇ ਹੋਏ ਸੀ। ਪੰਜਾਬੀ ਯੂਨੀਵਰਸਿਟੀ 'ਚ ਇੰਗਲਿਸ਼ ਦੇ ਪ੍ਰੋਫੈਸਰ ਹੁੰਦੇ ਸੀ ਡਾਕਟਰ ਗੁਰਭਗਤ ਸਿੰਘ, ਉੱਘੇ ਚਿੰਤਕ। ਉਹ ਮੇਰੇ ਨਾਲ ਉਹਨਾਂ ਦੀ ਸੀ ਕਿ ਮੈਂ ਤਾਂ ਕੈਂਪਸ 'ਚ ਰਹਿੰਦਾ ਸੀ, ਮੇਰਾ ਘਰ ਅਰਬਨ ਅਸਟੇਟ 'ਚ ਖਾਲੀ ਸੀ, ਉਹ ਘਰ 'ਚ ਕਿਰਾਏਦਾਰ ਕਹਿ ਲਓ ਜਾਂ ਉੱਥੇ ਰਹਿੰਦੇ ਸੀ, ਕਲੀਗ ਸੀ ਵੈਸੇ, ਮਿਲਦੇ ਰਹਿੰਦੇ ਸੀ। ਤੇ ਇੱਕ ਦਿਨ ਮੈਂ ਗਿਆ ਤੇ ਮੈਨੂੰ ਕਹਿੰਦੇ, ਤੁਸੀਂ ਇੱਕ ਦਿਨ ਜ਼ਿਕਰ ਕਰ ਰਹੇ ਸੀ ਕਿ ਤੁਹਾਡੇ ਕੋਲ ਟੀਕੇ ਪਏ ਨੇ, ਅੰਗਰੇਜ਼ੀ 'ਚ ਕੀਤਾ ਗੁਰੂ ਗ੍ਰੰਥ ਸਾਹਿਬ ਪਿਆ। ਮੈਂ ਕਿਹਾ ਜੀ ਮੈਨੂੰ ਨਾ, ਮੇਰੇ ਇੱਕ ਮਿੱਤਰ ਹੁੰਦੇ ਸੀ ਜੋਗਿੰਦਰ ਸਿੰਘ ਭਟਿਆਨੀ, ਐਗਜ਼ੈਕਟਿਵ ਦੇ ਮੈਂਬਰ ਸੀ SGPC ਦੇ, ਉਹਨਾਂ ਨੂੰ ਦਿੱਤਾ ਸੀ, ਉਹ ਇੱਕ ਸਰੋਪਾ 'ਚ ਲਪੇਟ ਕੇ ਮੇਰੇ ਘਰ ਰੱਖ ਗਏ ਸੀ ਤੇ ਪਏ ਨੇ। ਉਹ ਕਹਿੰਦੇ ਮੈਨੂੰ ਚਾਹੀਦੇ ਨੇ। ਠੀਕ ਹੈ, ਮੈਂ ਉਹਨਾਂ ਨੂੰ ਦਿੱਤੇ। ਉਦੋਂ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਮੇਰੀ ਜ਼ਿੰਦਗੀ ਦਾ ਮੰਤਵ ਹੈ, ਜਿੰਨਾ ਵੀ ਟਾਈਮ ਮੇਰੇ ਕੋਲ ਰਹੂਗਾ, ਮੈਂ ਚਾਹੁੰਦਾ ਕਿ ਮੈਂ ਜਾਣ ਤੋਂ ਪਹਿਲਾਂ ਦੁਨੀਆ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੈਂ ਟਰਾਂਸਲੇਟ ਕਰਦਾ ਅੰਗਰੇਜ਼ੀ 'ਚ।
ਤੇ ਹੁਣ ਉਹਨਾਂ ਜਦੋਂ ਰਿਟਾਇਰ ਹੋਏ ਨਾ, ਤੁਸੀਂ ਸੋਚ ਵੀ ਨਹੀਂ ਸਕਦੇ ਉਹਨਾਂ ਦਾ ਨਿਤਨੇਮ, ਲਾਇਬ੍ਰੇਰੀ 8 ਵਜੇ ਖੁੱਲ੍ਹਦੀ ਹੈ ਤੇ 8:15 ਉਹ ਲਾਇਬ੍ਰੇਰੀ 'ਚ ਹੁੰਦੇ ਸੀ। ਔਰ ਉਸ ਤੋਂ ਬਾਅਦ ਉਹ ਮਤਲਬ ਉਹਨਾਂ ਨੇ ਕੰਮ ਸ਼ੁਰੂ ਕਰਤਾ, ਪਰ ਵਾਹਿਗੁਰੂ ਨੂੰ ਮਨਜ਼ੂਰ ਕੁਛ ਹੋਰ ਸੀ, ਉਹ ਨਹੀਂ ਪੂਰਾ ਕਰ ਸਕੇ, ਦੁਨੀਆ ਤੋਂ ਚਲੇ ਗਏ। ਇਹ ਗੁਰਭਗਤ ਹੋਰਾਂ ਦੀ ਮੈਂ ਗੱਲ ਕਰ ਰਿਹਾ। ਹੁਣ ਉਹਨਾਂ ਦਾ ਕੰਮ ਅਧੂਰਾ ਹੈ। ਜਿਹੜਾ ਧਾਮੀ ਸਾਹਿਬ ਨੂੰ ਕਰਨ ਵਾਲਾ ਕੰਮ ਹੈ ਨਾ, ਅਸਲ ਜਿਨ੍ਹਾਂ ਬਾਰੇ ਧਿਆਨ ਨਹੀਂ ਦਿੰਦੇ SGPC, ਉਹ ਇਹੀ ਹੈ ਕਿ ਅਸੀਂ ਇਹ ਕੰਮ ਕਰਾਈਏ। ਜਿਹੜੇ ਤੁਹਾਡੇ ਨਾ ਬਹੁਤ ਸਾਰੇ ਬਜਟ ਹੈ, ਕਰੋ, ਮੈਂ ਨਹੀਂ ਕਹਿੰਦਾ ਤੁਸੀਂ ਬਜਟ ਕਰੋ, ਐਵੇਂ ਪੁੱਠੀਆਂ ਸਿੱਧੀਆਂ ਗੱਲਾਂ, ਤੁਹਾਡੇ ਪ੍ਰੈਸ਼ਰ ਨਾਲ ਕਰਨਾ, ਤੁਹਾਡੇ ਸਿਗਨੇਚਰ ਨਾਲ ਕਿਸੇ ਨੇ ਬੰਦੀ ਸਿੰਘ ਛੱਡਤੇ, ਫਿਰ ਕਿੰਨਾ ਖਰਚਾ ਕੀਤਾ ਤੁਸੀਂ, ਥਾਂ ਥਾਂ 'ਤੇ ਫਲੈਕਸ ਲਾਏ, ਇਕੱਠ ਕੀਤਾ, ਕੀ ਕੀਤਾ ਜੀ ਤੁਸੀਂ? ਤੁਸੀਂ ਤਾਂ ਉਹ ਤੁਹਾਡਾ ਹਾਲੇ ਤੱਕ ਜਿਹੜੇ ਲਿਸਟ ਫੜੀ ਵੀ ਨਹੀਂ ਸਰਕਾਰ ਨੇ। ਤੁਸੀਂ ਜੇ ਕੰਮ ਕਰਨਾ ਹੈ, ਸੇਵਾ ਕਰਨੀ ਹੈ, ਤਾਂ ਵਿਦਵਾਨ ਚੁਣੋ, ਵਿਦਵਾਨਾਂ ਨੂੰ ਕਹੋ ਕਿ ਤੁਸੀਂ ਇਹ ਕੰਮ ਕਰੋ। ਹਰ ਪਾਸੇ ਹੁਣ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਹੋ ਰਿਹਾ, ਬਿਲਕੁਲ ਕਰੋ ਤੁਸੀਂ ਨਗਰ ਕੀਰਤਨ, ਕੌਣ ਰੋਕਦਾ ਸੀ ਨਾ? ਲੇਕਿਨ ਇਹ ਵੀ ਤਾਂ ਦੱਸੋ ਨਾ, ਤੁਸੀਂ ਕਹਿ ਤਾ ਤੁਸੀਂ ਕਿ ਜੀ ਅਸੀਂ ਚੇਅਰ ਸਥਾਪਿਤ ਕਰਾਂਗੇ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ 'ਚ, ਲੇਕਿਨ ਦੂਜੇ ਪਾਸੇ ਜਿਹੜੀ ਚੇਅਰ ਇੰਨੇ ਚਿਰ ਤੋਂ ਚੱਲ ਰਹੀ ਹੈ ਪੰਜਾਬੀ ਯੂਨੀਵਰਸਿਟੀ, ਉਹਦੇ ਕੋਲ ਕੋਈ ਫੰਡ ਨਹੀਂ, ਉਹ 'ਚ ਕੋਈ ਕੰਮ ਨਹੀਂ ਹੋ ਰਿਹਾ। ਤੁਸੀਂ ਇਹ ਦਿਨ ਐਸੇ ਸੀ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਰੇ ਜਿਹੜਾ ਸ਼ਲੋਕ ਤੇ ਉਹਨਾਂ ਦੀ ਰਚਨਾ ਜਿਹੜੀ ਸ਼ਾਮਲ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹ 'ਤੇ ਕੰਮ ਹੁੰਦਾ। ਉਹ ਫਿਰ ਜਦੋਂ ਤੁਸੀਂ ਕੰਮ ਕਰਕੇ ਜਦੋਂ ਨੈੱਟ 'ਤੇ ਪੈ ਜੂ, ਉਹ ਉਹਦੇ 'ਚ ਚੱਕਣਾ AI ਨੇ, ਤੇ ਉਹਦੇ 'ਚ ਹੁਣ ਤਾਂ ਜਿਹੋ ਜਿਹਾ ਕੱਚ ਘਰ ਲੋਕਾਂ ਨੇ ਲਿਖਿਆ ਉਹ ਚੱਕ ਲੈਂਦੇ ਨੇ। ਤੁਸੀਂ ਕਿਵੇਂ ਕਹਿੰਦੇ ਜੀ ਗੁਰਬਾਣੀ ਨੂੰ ਮਤਲਬ ਜਿਹੜਾ ਮਿਸਕੋਟ ਕਰਦੇ ਨੇ? ਉਹਨੇ ਆਪ ਥੋੜ੍ਹੀ ਕਰਨਾ, ਉਹਨੇ ਜੋ ਦਿੱਤਾ ਹੋਇਆ ਉੱਥੇ ਪਿਆ, ਉਹਦੇ 'ਚ ਚੱਕਣਾ। ਇਸ ਕਰਕੇ ਕੰਮ ਤਾਂ ਤੁਹਾਡੇ ਕਰਨ ਵਾਲੇ ਨੇ ਇਹ, ਤੁਸੀਂ ਕਰੋ ਨਾ, SGPC ਕਰੇ, ਤੁਸੀਂ ਪ੍ਰੋਜੈਕਟ ਬਣਾਓ, ਹਾਲੇ ਤਾਂ ਟਾਈਮ ਪਿਆ, ਹੁਣ ਬਣਾ ਲਓ, ਘੱਟੋ ਘੱਟ ਜਦੋਂ ਕੋਈ ਸ਼ਤਾਬਦੀ ਹੁੰਦੀ ਹੈ ਉਹ ਗੁਰੂ ਦੀ ਬਣਾ ਲਓ ਤੁਸੀਂ। ਸੋ ਇਹ ਚਿੱਠੀਆਂ ਲਿਖਣ ਨਾਲ ਕੁਛ ਨਹੀਂ ਹੋਣਾ, ਮੈਂ ਤੁਹਾਨੂੰ ਹੁਣ ਦੱਸ ਦਿੰਦਾ। ਮਤਲਬ ਅਸੀਂ ਕਰਦੇ ਕੁਛ ਨਹੀਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਹਾਲ ਤਾਂ ਇਹ ਹੈ ਸਾਡਾ ਕਿ ਅਸੀਂ ਸਿਲੈਕਸ਼ਨ ਕਿਵੇਂ ਕਰਦੇ ਹਾਂ ਆਪਦੀਆਂ। ਮੈਨੂੰ ਉਹਨੇ ਦੱਸਿਆ ਹਰਚਰਨ ਸਿੰਘ ਨੇ, ਔਨ ਰਿਕਾਰਡ ਹੈ, YouTube 'ਤੇ ਜਾ ਕੇ ਕਰ ਲਓ, ਚੀਫ ਸੈਕਟਰੀ ਨੇ ਦੱਸਿਆ ਹੋਇਆ। ਅਵਤਾਰ ਸਿੰਘ ਮੱਕੜ ਸੀ ਜਦੋਂ ਪ੍ਰਧਾਨ, ਕਹਿੰਦੇ ਮੱਕੜ ਸਾਹਿਬ ਕੋਲ ਕੁਛ ਬੰਦੇ ਗਏ ਵੀ ਸਾਡੇ ਬੰਦੇ ਰੱਖੋ। ਉਹ ਕਹਿੰਦੇ ਠੀਕ ਹੈ, ਐਂ ਕਰੋ, ਐਗਜ਼ੈਕਟਿਵ ਮੈਂਬਰ ਦੋ ਦੋ ਰਖਾ ਲਓ, ਬਾਕੀ ਇੱਕ ਇੱਕ ਰਖਾ ਲਓ। ਤੁਸੀਂ ਦੇਖ ਲਓ ਤੁਸੀਂ ਕਿੰਨੇ ਭਰਤੀ ਹੋ ਗਏ, 200 ਦੇ ਕਰੀਬ। ਕੋਈ ਵਰਕਲੋਡ ਕੋਈ ਪਤਾ ਨਹੀਂ, ਕਿਹੜਾ ਰਖਾਉਣਾ ਤੁਹਾਡੀ ਮਰਜ਼ੀ। ਤੇ ਫਿਰ ਉਹਦੇ 'ਚ ਮੈਂ ਆਪ, ਮੇਰੇ ਨਾਲ ਬੀਤੀ ਹੈ। ਮੈਨੂੰ ਕਹਿੰਦੇ ਜੀ, ਮੈਂ ਤੋਂ ਪਬਲਿਕ ਰਿਲੇਸ਼ਨ ਹੁੰਦਾ ਨਾ, ਪਾਰਟ ਹੁੰਦਾ ਇਹਦਾ ਜਰਨਲਿਜ਼ਮ ਦਾ, ਮੈਂ ਸੀ ਹੈੱਡ ਜਰਨਲਿਜ਼ਮ, ਮੈਨੂੰ ਸਿਲੈਕਸ਼ਨ 'ਚ ਬੁਲਾ ਲਿਆ ਐਜ਼ ਏ ਐਕਸਪਰਟ ਕਿ ਆਪਾਂ ਸਿਲੈਕਟ ਕਰਨਾ ਇੱਕ PRO।
ਤੇ PRO ਦਾ ਮਤਲਬ ਕਿ ਪਬਲਿਕ ਰਿਲੇਸ਼ਨ। ਤੇ ਮੈਂ ਕਿਹਾ ਠੀਕ ਹੈ ਜੀ, ਮੈਂ ਪਹੁੰਚ ਗਿਆ ਉੱਥੇ, ਮੈਂ ਇੰਟਰਵਿਊ ਕਰ ਲਈ ਸ਼ੁਰੂ। ਜਿੰਨੇ ਵੀ ਬੰਦੇ ਆਏ ਉਹਨਾਂ 'ਚੋਂ ਮੈਂ ਟਰਾਂਸਲੇਸ਼ਨ ਲਈ ਇੱਕ ਪੀਸ ਦਿੱਤਾ, ਇੱਕ ਅੰਗਰੇਜ਼ੀ ਤੋਂ ਪੰਜਾਬੀ, ਪੰਜਾਬੀ ਤੋਂ ਅੰਗਰੇਜ਼ੀ। ਹੁਣ ਅੰਗਰੇਜ਼ੀ ਕਿਸੇ ਨੂੰ ਆਵੇ ਨਾ ਉੱਥੇ, ਬਹੁਤ ਘੱਟ ਬੰਦੇ। ਉਹ ਮੈਂ ਕਿਹਾ ਵੀ ਇਹ ਤਾਂ ਤੁਹਾਡਾ ਕੋਈ ਨਹੀਂ ਰੱਖਿਆ ਜਾ ਸਕਦਾ, ਆਪਾਂ ਜਿਹੜਾ ਬੰਦਾ ਰੱਖਣਾ ਹੈ ਕੋਈ ਐਸਾ ਰੱਖੋ। ਹੁਣ ਕਿਹੜਾ ਮਨਜੀਤ ਸਿੰਘ ਕਲਕੱਤਾ ਇੱਥੇ ਕਿ ਜਿਹੜਾ ਇਤਿਹਾਸ ਵੀ ਜਾਣਦਾ ਤੇ ਅੰਗਰੇਜ਼ੀ ਵੀ ਜਾਣਦਾ, ਬਾਹਰਲੇ ਬੰਦਿਆਂ ਨੂੰ ਦੱਸਿਆ ਕਰੂਗਾ। ਤੋ ਜਾਂ ਰਾਣੀ ਆਈ ਹੈ ਜਦੋਂ ਇੰਗਲੈਂਡ ਦੀ, ਤਾਂ ਮਨਜੀਤ ਸਿੰਘ ਕਲਕੱਤੇ ਦੱਸ ਰਿਹਾ ਸੀ। ਤੋ ਹੁਣ ਤਾਂ ਕਿਸੇ ਨੂੰ ਅੰਗਰੇਜ਼ੀ ਨਹੀਂ ਆਉਂਦੀ। ਉਹ ਮੇਰੇ ਸਾਹਮਣੇ ਇੱਕ ਨਾਂ ਰੱਖਤਾ ਕਿ ਜੀ ਕਾਕਾ ਜੀ। ਮੈਂ ਨਹੀਂ, ਕਾਕਾ ਜੀ ਜੋ ਮਰਜ਼ੀ ਕਰ, ਮੈਂ ਨਹੀਂ ਉਹਦੇ ਤੇ ਭਾਰ ਪਾਉਣਾ, ਹਰਿਮੰਦਰ ਸਾਹਿਬ 'ਚ ਬੈਠਾ ਮੈਂ, ਮੈਂ ਨਹੀਂ ਪਾਉਂਦਾ ਭਾਰ। ਜਿਹੜੀ ਇਸ ਤਰ੍ਹਾਂ ਦਾ ਸਾਡੀ ਸਿਲੈਕਸ਼ਨ ਹੁੰਦੀ ਹੈ। ਖੈਰ, ਉਹ ਜਿਹੜਾ SGPC ਦੇ ਜਿਹੜੇ ਕੰਮ ਕਰਨ ਵਾਲੇ ਨੇ ਨਾ, ਚਿੱਠੀਆਂ ਲਿਖਣ ਨਾਲੋਂ, ਈਮੇਲਾਂ ਨਾਲੋਂ, ਧਾਮੀ ਸਾਹਿਬ ਇਹ ਕਰੋ ਤੁਸੀਂ। ਮੈਂ ਤੁਹਾਨੂੰ ਦੱਸਦਾ, ਮੈਂ ਹੁਣ ਪਿੱਛੇ ਜੇ ਜਿਹੜਾ ਮੈਂ ਜ਼ਿਕਰ ਕੀਤਾ, ਮੇਰੀ ਕਿਤਾਬ ਆਈ ਸੀ 16 ਦੇ ਵਿੱਚ, ਜਿੱਤ ਦਾ ਮੰਤਰ। ਉਹ ਉਦੋਂ ਬਾਅਦ ਤਾਂ ਬਹੁਤ ਮੋਟੀਵੇਸ਼ਨਲ ਬੁੱਕ ਹੈ ਉਹ। ਉਹ ਬਹੁਤ ਵਾਰ ਇਹਨੇ SP Singh Oberoi ਨੇ ਛਾਪ ਕੇ ਫ੍ਰੀ ਵੰਡੀ ਉੱਥੇ ਆਪਣੇ ਕਿਸਾਨ ਅੰਦੋਲਨ 'ਚ ਵੀ ਵੰਡੀ। ਚਲੋ, ਹੁਣ ਉਹਦਾ ਨਵਾਂ ਜਿਹੜਾ ਐਡੀਸ਼ਨ ਆ ਰਿਹਾ, ਉਹ ਹੈ ਲਾਅ ਆਫ ਅਟਰੈਕਸ਼ਨ ਦੇ ਬੇਸ ਤੇ। ਲਾਅ ਆਫ ਅਟਰੈਕਸ਼ਨ ਕੀ ਹੁੰਦਾ ਹੈ? ਲਾਅ ਆਫ ਅਟਰੈਕਸ਼ਨ ਹੁੰਦਾ ਹੈ ਕਿ ਜਿਹਦੀ ਸੀਕਰੇਟ ਕਿਤਾਬ ਚੋਂ ਜੋ ਲਿਆ, ਉਹ ਜਿਹੜੀ 2006 ਚ ਆਈ ਹੈ ਦਾ ਸੀਕਰੇਟ, ਉਹਦੇ 'ਚ ਤਾਂ ਇਹ ਹੈ ਕਿ ਜਦੋਂ ਤੁਸੀਂ ਕਿਸੇ ਵੀ ਚੀਜ਼ ਨੂੰ ਦਿਲੋਂ ਚਾਹੁੰਦੇ ਹੋ ਤੇ ਉਹਦੀ ਮਨ ਮਸਤਕ ਦੇ ਵਿੱਚ ਇੱਕ ਤਸਵੀਰ ਬਣਾਉਂਦੇ ਹੋ, ਸੁਬਹ ਸ਼ਾਮ ਸ਼ਿੱਦਤ ਨਾਲ ਉਹਦੇ ਬਾਰੇ ਸੋਚਦੇ ਹੋ, ਉਹਨੂੰ ਤੁਸੀਂ ਅਟਰੈਕਟ ਕਰਨਾ ਸ਼ੁਰੂ ਕਰ ਦਿੰਦੇ ਹੋ। ਕੋਈ ਵੀ ਚੀਜ਼ ਹੈ, ਕੋਈ ਬੰਦਾ ਹੈ, ਕੋਈ ਪੋਸਟ ਹੈ, ਕੋਈ ਪੈਸਾ ਹੈ, ਦੌਲਤ, ਸ਼ੋਹਰਤ, ਜੋ ਵੀ ਹੈ, ਉਹ ਤੁਹਾਨੂੰ ਨੇਚਰ ਫਿਰ ਤੁਹਾਨੂੰ ਉਹਦਾ ਉਹ ਤੁਹਾਡੇ ਵੱਲ ਭੇਜਦੀ ਹੈ, ਤੁਸੀਂ ਉਹਨੂੰ ਖਿੱਚਣਾ ਸ਼ੁਰੂ ਕਰ ਦੇਣਾ। ਜਿਵੇਂ ਇੱਕ ਫਿਲਮ ਆਈ ਸੀ ਨਾ, जिस बात को आप दिल से चाहते हैं, सारी कायनात उसको मिलाने में जुट जाती है। ਉਹ ਸਿਧਾਂਤ ਹੈ। ਮੈਨੂੰ ਲੱਗਿਆ ਕਿ ਧਰਮ ਦੇ ਵਿੱਚ, ਬਾਕੀ ਧਰਮਾਂ 'ਚ ਵੀ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਮੈਂ ਅੱਜ ਤੁਹਾਨੂੰ ਐਗਜ਼ਾਮਪਲ ਦੇ ਰਿਹਾ, ਉਹ ਤਾਂ ਬਾਕੀ ਕਦੇ ਫਿਰ ਗੱਲ ਕਰਾਂਗੇ। ਮੈਂ AI ਨੂੰ ਕਿਹਾ ਕਿ ਮੈਨੂੰ ਦੱਸੋ ਇਹ ਲਾਅ ਆਫ ਅਟਰੈਕਸ਼ਨ ਨਾਲ ਸੰਬੰਧਿਤ ਗੁਰੂ ਗ੍ਰੰਥ ਸਾਹਿਬ 'ਚ ਕੀ ਹੈ? ਤੇ ਉਹਨਾਂ ਨੇ ਮੈਨੂੰ ਵੱਧ ਤੋਂ ਵੱਧ 5 ਮਿੰਟ ਲੱਗੇ, ਕੱਢ ਕੇ ਦਿੱਤਾ ਜੀ। ਕਹਿੰਦੇ ਜੀ, ਮਨ ਜੀਤੇ ਜਗ ਜੀਤ, ਨਾਲੇ ਅੰਗਰੇਜ਼ੀ 'ਚ ਉਹਦੀ ਵਿਆਖਿਆ, ਅੰਗ ਨੰਬਰ 6, ਜੋ ਮਾਂਗੇ ਠਾਕੁਰ ਆਪਣੇ ਸੇ, ਸੋਈ ਸੋਈ ਦੇਵੈ, ਅੰਗ ਨੰਬਰ 681। ਮਨ ਚਿੰਦਿਆ ਫਲ ਪਾਇਆ, ਅੰਗ ਨੰਬਰ 626।
ਹੁਕਮ ਰਜਾਈ ਚੱਲਣਾ, ਅੰਗ ਨੰਬਰ 1। ਤੋਂ ਹੁਣ ਤੁਸੀਂ ਦੇਖੋ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਅੰਗ ਨੰਬਰ 44। ਨਾਨਕ ਦਾਸ ਮੁਖ ਤੇ ਜੋ ਬੋਲੇ, ਈਆ ਊਆ ਸੱਚ ਹੋਵੇ, ਅੰਗ ਨੰਬਰ 681। ਮਨ ਚਿੰਦਿਆ ਫਲ ਪਾਇਆ, ਮੈਂ ਦੱਸ ਚੁੱਕਿਆ ਤੁਹਾਨੂੰ। ਇਹ ਤੋਂ ਪਹਿਲਾਂ ਜਦੋਂ ਮੈਂ ਕਿਤਾਬ ਪਹਿਲੀ ਵਾਰ ਲਿਖਿਆ ਸੀ, ਉਦੋਂ ਮੈਂ ਇੱਕੋ ਹੀ ਮੰਤਰ ਪਾਇਆ ਸੀ, ਉਹ ਸੀ ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ। ਹੁਣ ਮੇਰੇ ਕੋਲ AI ਨੇ ਮੈਨੂੰ ਇੰਨੇ ਦਿੱਤੇ, ਇਹ 'ਚ ਕੋਈ ਗਲਤ ਨਹੀਂ, ਇਹਦੀ ਕੋਈ ਵਿਆਖਿਆ ਗਲਤ ਨਹੀਂ, ਅੰਗਰੇਜ਼ੀ ਦੇ ਵਿੱਚ ਬਿਲਕੁਲ ਸਹੀ ਵਿਆਖਿਆ। ਹੁਣ ਮੈਂ ਕਿਤਾਬ ਜੋ ਮੰਨ ਲਓ ਕਿ ਇਹਦੇ 'ਚ ਮੈਂ ਜ਼ਿਕਰ ਜਾਂ ਅਗਲੀ ਕਿਤਾਬ 'ਚ ਪਾਊਂਗਾ ਜਾਂ ਕਿਤੇ ਇਹਦਾ ਰੈਫਰੈਂਸ ਦੇਊਂਗਾ ਕਿ ਗੁਰਬਾਣੀ ਇਹ ਕਹਿੰਦੀ ਹੈ ਭਾਈ ਜੋ ਤੁਸੀਂ ਸੋਚਦੇ ਹੋ ਤੁਹਾਡੇ ਸਾਹਮਣੇ ਹੈ, ਜੋ ਮੰਗੇ ਠਾਕੁਰ ਆਪਣੇ ਸੇ। ਤੇ ਸਾਡੀ ਪ੍ਰੋਬਲਮ ਕਿਹੜੀ ਹੈ ਪੰਜਾਬ ਦੀ ਕਿ ਸਾਡੇ ਬੱਚੇ ਤਾਂ ਕੁਛ ਮੰਗਦੇ ਹੀ ਨਹੀਂ, ਉਹਨਾਂ ਦੇ ਮਨ 'ਚ ਕੋਈ ਏਮ ਹੀ ਨਹੀਂ ਹੈ। ਜੇ ਤੁਸੀਂ ਇੱਕ ਏਮ ਬਣਾ ਲਿਆ, ਜੋ ਲਾਅ ਆਫ ਅਟਰੈਕਸ਼ਨ ਕਹਿੰਦਾ, ਜਦੋਂ ਤੁਸੀਂ ਬਣਾ ਲਿਆ ਉਹਨੂੰ ਤੁਸੀਂ ਸ਼ਿੱਦਤ ਨਾਲ ਸੋਚਣਾ ਹੈ, ਤੇ ਜਦੋਂ ਤੁਸੀਂ ਉਹਨੂੰ ਚਾਹੁੰਦੇ ਹੋ ਕਿ ਪੂਰਾ ਹੋਵੇ ਤੇ ਫਿਰ ਤੁਸੀਂ ਮਤਲਬ ਉਹਦਾ ਜਿਹੜਾ ਨੇਚਰ ਤੁਹਾਡਾ ਸਾਥ ਦਿੰਦੀ। ਇਹ ਇਕੱਲਾ ਗੁਰਬਾਣੀ 'ਚੋਂ ਮੈਂ ਲੱਭ ਕੇ ਦੇ ਰਿਹਾ ਹਵਾਲੇ, ਇਹ ਤਾਂ ਬਾਈਬਲ 'ਚ ਵੀ ਹੈ, ਇਹ ਤੋਂ ਪਹਿਲਾਂ ਦਾ। ਇਹ ਤਾਂ ਹੁਣ ਆਪਣਾ ਧਰਮ ਤਾਂ ਨਵਾਂ ਹੈ। ਬਾਈਬਲ ਤੇ ਇੱਕ ਮਾਰਕ 11 ਦੇ ਵਿੱਚ ਇੱਕ ਥਾਂ ਤੇ ਆਉਂਦਾ ਹੈ ਕਿ ਜੇ ਤੁਸੀਂ ਪ੍ਰੇਅਰ ਕਰਨ ਜਾਂਦੇ ਹੋ, ਤੁਸੀਂ ਇਹ ਪ੍ਰੇਅਰ ਕਰੋ, ਜਿਹੜੀ ਚੀਜ਼ ਤੁਸੀਂ ਚਾਹੁੰਦੇ ਹੋ ਉਹ ਤੁਹਾਨੂੰ ਮਿਲ ਗਈ ਹੈ, ਪ੍ਰੈਜ਼ੈਂਟ 'ਚ ਮਿਲ ਗਈ ਹੈ, ਉਹ ਤੁਹਾਨੂੰ ਮਿਲ ਜਾਵੇਗੀ। ਉਹ ਵੀ ਲਾਅ ਆਫ ਅਟਰੈਕਸ਼ਨ ਦੀ ਗੱਲ ਹੈ। ਮਹਾਭਾਰਤ 'ਚ ਅਰਜਨ ਪੁੱਛਦਾ ਹੈ, ਦੇਵਕੀ ਨੰਦਨ, ਅਸੀਂ ਯੁੱਧ ਜਿੱਤ ਲਾਂਗੇ? ਤੇ ਕ੍ਰਿਸ਼ਨ ਜੀ ਦਾ ਜਵਾਬ ਹੈ ਕਿ ਜੇ ਜਿਹੜਾ ਤੁਹਾਡੀ ਸ਼ਰਧਾ ਹੁੰਦੀ ਹੈ ਨਾ, ਸ਼ਰਧਾ ਮਤਲਬ ਵਿਸ਼ਵਾਸ ਹੁੰਦਾ ਹੈ, ਉਹੀ ਹੁੰਦਾ ਹੈ। ਤੇ ਗੁਰਬਾਣੀ ਚ ਮਨ ਕੇ ਹਾਰੇ ਹਾਰ, ਮਨ ਕੇ ਜੀਤੇ ਜੀਤ, ਉਹੀ ਗੱਲ ਹੈ। ਜੋ ਤੁਹਾਡੇ ਮਨ ਚ ਉਹੀ ਹੋਣਾ ਹੈ। ਜੇ ਤੁਸੀਂ ਕਹੋ ਜਿੱਤ ਗਏ ਜਿੱਤ ਗਏ, ਨਹੀਂ ਤਾਂ ਜਿਹੜੇ ਹਾਰ। ਸੋ ਮੈਂ ਧਾਮੀ ਸਾਹਿਬ ਨੂੰ ਕਹਿਣਾ ਇਹ ਚਾਹੁੰਦਾ ਐਡੀ ਐਗਜ਼ਾਮਪਲ ਦੇਣ ਤੋਂ ਬਾਅਦ ਕਿ AI ਨਹੀਂ ਗਲਤ, ਜਿਹੜੀ ਇਨਫੋਰਮੇਸ਼ਨ ਅਸੀਂ ਦਿੱਤੀ ਹੈ ਉਹ ਉਹਦੇ ਚ ਉਹਨੇ ਚੱਕਣਾ ਹੈ। ਤੇ ਆਪਾਂ ਇਨਫੋਰਮੇਸ਼ਨ ਸਹੀ ਪਾਈਏ, ਆਪਾਂ ਕੰਮ ਕਰਾਈਏ, ਵਿਦਵਾਨਾਂ ਤੋਂ ਇਹ ਕੰਮ ਕਰਾਓ, ਉਹਨਾਂ ਨੂੰ ਉਹਨਾਂ ਦਾ ਸੇਵਾ ਫਲ ਦਿਓ, ਉਹਨਾਂ ਦੀ ਡਿਊਟੀ ਲਾਓ। ਇਹ ਈਮੇਲਾਂ ਨਾਲ ਕੁਛ ਨਹੀਂ ਹੋਣਾ। ਇਹ ਮੈਂ ਕਹਿਣਾ ਚਾਹੁੰਦਾ ਸੀ, ਤਾਂ ਮੈਂ ਐਗਜ਼ਾਮਪਲ ਦਿੱਤੀ ਸੀ। ਤੁਹਾਨੂੰ ਕਿਵੇਂ ਲੱਗਿਆ ਪਿਆਰੇ ਦਰਸ਼ਕੋ, ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।